ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਊਗੀ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਮੱਝ ਲੈ ਕੇ ਆ ਨੀਲੀ ਰਾਵੀ ਦੀ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਮਾਲੀ, ਠੀਕ ਆ ਜੀ। ਤੇ ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਾਂਗੇ। ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਆ ਕਰੋ ਚੈਨਲ ਨੂੰ ਮੇਰੇ ਵੀਰ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਾਰਿਆਂ ਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਜਿਹੜਾ ਮਿਲ ਸਕੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਜੀ, ਠੀਕ ਜੇ?
ਵਧੀਆ ਵਧੀਆ, ਕਰ ਰਹੇ ਦਰਸ਼ਨ ਮੇਲੇ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਤੇ ਚੱਲਦੇ ਕਾਰੋਬਾਰ?
ਆ ਚੱਲੀ ਜਾਂਦੇ ਆ।
ਅੱਛਾ, ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਪਿੰਡ ਰਾਮੋਵਾਲ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ। Mobile number?
953007 79320।
ਹਾਂ, ਠੀਕ ਹੈ ਜੀ। ਨੀਲੀ ਰਾਵੀ ਤੇ ਇੱਕ ਮਾਲੀ, ਹਨਾ, ਦੋ ਦੀ ਵੀਡੀਓ ਪਾਉਣੀ ਆ।
ਆ ਨੀਲੀ ਰਾਵੀ ਦੇ ਇੱਕ ਝੋਟਾ ਮਾਲੀ ਇੱਕ।
ਤੇ ਇਹਦਾ ਕੀ ਰਿਕਾਰਡ ਹੈ, ਕਿੰਨਾ ਕੁ ਦੱਸੀਏ ਹੈ, ਕਿਹੜੇ ਇਲਾਕੇ ਦੀ ਆਪਣੇ ਦੀ ਆ?
ਇਹ ਇਲਾਕੇ ਆਪਣੇ ਦੀ ਇੱਥੋਂ ਦੇ ਆ, ਆ ਰਤੋਕਿਆਂ ਦੀ ਵੀ
ਠੀਕ ਆ, ਰਤੋਕਿਆਂ ਦੀ। ਠੀਕ ਆ ਜੀ ਸੱਜਣੋ, ਰਤੋਕਿਆਂ ਬੈਲਟ ਦੀ ਆ, ਬਾਰਡਰ ਦੀ, ਬਾਰਡਰ ਖੇਮਕਰਨ ਦੀ ਹਨਾ।
ਆ ਬਾਰਡਰ ਖੇਮਕਰਨ ਜੇ ਕੋਈ ਕੰਮ ਹੀ।
ਤੇ ਦੁੱਧ ਕਿੰਨਾ ਮੌਕੇ ਦਾ?
ਦੁੱਧ ਸੰਧੂ ਸਾਹਿਬ ਜੇ ਕੋਈ ਆਨਲਾਈਨ ਮੰਗਾਊਗਾ ਫਿਰ 6 ਕਿਲੋ, ਤੇ ਜੇ ਕੋਈ ਆਣ ਕੇ ਚੋਵੇ ਤੇ ਫਿਰ 7 ਕਿਲੋ ਦੁੱਧ ਦਊਗੀ।
ਚਵਾ ਕੇ ਤਸੱਲੀ ਨਾਲ ਦੋਵੇਂ ਟਾਈਮ ਹੀ ਮਿਲਦੀ ਆ।
ਦੋਵੇਂ ਟਾਈਮ ਮਿਲਦੀ।
ਪਹਾੜੇ ਦੇ
ਮੰਨ ਲਾ ਵੀ ਪੀਲੇ ਘਰੇ ਪਹਾੜੇ ਤੇ ਟੀਕਾ ਲਵਾਇਆ ਆਣ ਕੇ ਇਹਨੇ ਵੀ, ਆ ਇੱਕ ਟਾਈਮ ਟੀਕਾ ਲਵਾਇਆ, ਇੱਕ ਟਾਈਮ ਪਹਾੜਾ, ਤੇ 6 ਮਹੀਨੇ ਦੀ ਗੱਭਣ ਜੋ ਚੈੱਕ ਪਾਸ ਜਿਹੜਾ ਮਰਜ਼ੀ ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ।
ਇੱਕ ਟਾਈਮ ਤੇ ਇੱਕ ਟਾਈਮ ਪਹਾੜਾ। ਠੀਕ ਆ, ਚੈੱਕ ਪਾਸ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤੇ ਗੱਡੀ ਤੇ ਜਾਂਦੇ ਨੂੰ ਡਾਕਟਰ ਬਾਹਰ ਛੱਡੇ,
ਜੇ ਫੋਨ ਵਾਲੀ ਹੋਊ ਤੇ ਰੱਖ ਲੈ, ਨਹੀਂ ਤੇ ਉਸੇ ਗੱਡੀ ਤੇ ਵਾਪਸ ਆ ਜੇ।
ਉਸੇ ਗੱਡੀ ਵਾਪਸ ਕਰ ਦੇ, ਕਿਰਾਇਆ ਵੀ ਆਪਣਾ ਹੋਊਗਾ।
ਚੋਣ ਪੋਲੀ ਵਾਲੀ ਹੋਣੀ ਆ ਹਨਾ।
ਬੜੇ ਚਵਾ ਤੇ ਲੱਗਾ ਤੇ ਚਵਾ ਦਾ ਤੇ ਮੈਨੂੰ ਲੱਗਾ ਤੇ
ਤੋਰਾ ਕਰਾਈਏ ਚੈੱਕ ਖੋਲ ਕੇ। ਵਾਹ ਜੀ ਵਾਹ ਸੱਜਣੋ, ਪਿਓਰ ਪਿਓਰ ਜਿਹਨੂੰ ਆਂਦੇ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ A to Z cover ਕਰਦੀ ਆ। ਤੇ ਬਿੱਲੀ ਮਣਕੀ ਅੱਖ ਦੇਖ ਸਕਦੇ ਜੀ।
ਹੋਰ ਕੋਈ ਵਾਈਟਨੈਸ ਨਹੀਂ ਜ਼ਿਆਦੀ ਹੈਗੀ ਕੋਈ।
ਵਾਹ ਜੀ ਵਾਹ। ਲਓ ਜੀ, ਤੋਰ ਦੋ, ਆਹ ਉਹਨੂੰ ਤੋਰ ਦੋ ਬਾਹਰ ਨੂੰ। ਵਾਹ ਜੀ ਵਾਹ, ਸਾਰੀਆਂ ਨਿਸ਼ਾਨੀਆਂ, ਹਵਾਨੇ ਤੇ ਵੀ ਡੱਬ, ਪੂਛ ਤੇ ਵੀ ਤੇ ਟੂ ਤੇ ਵੀ ਸੱਜਣੋ। ਮੋੜ ਲਿਆਓ ਇਧਰੋਂ। ਵਾਹ ਜੀ ਵਾਹ,
ਇੱਕ ਸੰਧੂ ਸਾਹਿਬ ਦੱਸ ਦਿਓ ਵੀ ਜੇ ਕੋਈ ਸਾਈਡ ਥੋੜੀ ਰੱਖਦੀ, ਬਾਕੀ ਦੁੱਧ ਬਰਾਬਰ ਆ।
ਠੀਕ ਆ ਜੀ, ਕਰਵਾ ਦਿੰਦੇ ਚੈੱਕ। ਲਓ ਜੀ ਸੱਜਣੋ, ਇਹਨੂੰ ਤੋਰ ਦੋ, ਮਗਰੋਂ ਇੱਥੇ ਖਿਲਾ ਰਿਓ ਜੀ। ਹਵਾਨਾ ਵੂਨਾ ਸਾਰਾ ਨਾ ਵਿਖਾ ਦਈਏ। ਲਓ ਜੀ ਸੱਜਣੋ, ਹਵਾਨੇ ਵੂਨਾ ਵੇਖ ਲਓ ਮਗਰਲੀ ਸਾਈਡ ਤੋਂ, ਤੇ ਬਾਕੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਸੂਆ ਦੂਜਾ ਗਿਣ ਲਗੇ।
ਦੂਜਾ ਗਿਣ ਲੈ ਕੋਈ, ਤੀਜਾ ਗਿਣ ਲੈ ਕੋਈ।
ਠੀਕ ਹੈ ਜੀ, ਬੰਦ ਹੋ ਜੀ।
ਲਓ ਜੀ, ਪਿਓਰ ਨੀਲੀ ਰਾਵੀ ਜਿਹਨੂੰ ਕਹਿੰਦੇ ਸੱਜਣੋ। ਵਾਹ ਜੀ ਵਾਹ, ਬਹੁਤ ਸੋਹਣੀ ਆ ਝੋਟੀ ਆ, ਨਵੀਂ ਆ, ਚੈੱਕ ਪਾਸ ਆ, ਗਾਂ ਵੀ ਆਸ ਲੱਗੀ ਆ।
ਇੱਕ ਸੰਧੂ ਸਾਹਿਬ ਹੋਰ ਗੱਲ ਜੋ, 7 ਕਿਲੋ ਦੁੱਧ ਦੇ 9 9.5 ਫੈਂਡ ਪੱਕੀ ਫੈਂਡ, ਭਾਵੇਂ ਕੋਈ ਸੈਂਪਲ ਲੈ ਜੇ, ਕਢਾ ਕੇ ਵੇਖ ਲੇ।
ਪੱਕੀ ਇੰਨੀ ਆਉਂਦੀ ਆ? ਪਹਿਲੋਂ ਕਢਾ ਕੇ ਵੇਖ ਲੈ।
ਆ ਪਹਿਲੋਂ ਕਢਾ ਕੇ ਆ ਕਢਾਈ, ਮੈਂ ਕਢਾਈ ਆ।
ਕਢਾਈ ਆ? ਠੀਕ ਆ। ਤੇ ਮੁੱਲ ਦੀ ਗੱਲ ਕਰੀਏ ਛੋਟਾ ਜਿਹਾ, ਇੱਕੋ ਫਿਕਸ ਹੀ ਕਰ ਦਿਓ, ਤੁਸੀਂ ਕਰ ਦਿਓ।
ਮੁੱਲ ਤਾਂ ਭਾਵੇਂ ਆਪਾਂ ਕਰਨ ਨੂੰ 75,000 ਕਰੀਏ, ਪਰ 70,000 ਦੇ ਦੇ ਦਾਂਗੇ।
ਅੱਛਾ ਜੀ, ਹੋਰ ਕਰ ਦਈਏ ਬਰਾਬਰ।
70,000 ਚ 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਨਹੀਂ, ਮਾਂ ਆਪੇ ਪਹੁੰਚ ਕਰਾ ਲੈਣਗੇ, ਆਪੇ ਕਰਾ ਲੈਣਗੇ, ਤੁਸੀਂ ਮਾਨਤਾ ਨਹੀਂ ਕਰ ਦਿਓ ਖੁੱਲ੍ਹਾ ਆਪੇ।
ਹੈਂ, ਦੋ ਛੱਡ ਦਈਏ
65 ਦੀ ਹਾਂ ਨਾ ਕਰ ਦਈਏ।
ਪਰ ਇਹ ਜੋ ਕੋਈ ਘੱਟ ਨਾ ਆਖੇ ਵੀਰ ਭਰਾ, ਮੁੜ ਕੇ ਅਗਰ ਹੋਰ ਤੁਸੀਂ ਹੋਰ ਘੱਟ ਕਰਾਉਂਦੇ ਨਾ, ਹੋਰ ਘੱਟ ਕਰੋ, ਇਹ ਤਾਂ ਘੱਟ ਨਹੀਂ, ਇੱਕ 200 ਰੁਪਏ ਛੋੜ ਹੀ ਹੋਣੀ ਜੋ 65,000 ਚੋਂ।
ਠੀਕ ਹੈ। ਨਹੀਂ ਨਹੀਂ ਕਰਦੇ, 65,000 ਦੀ। ਠੀਕ ਆ, 65,000 ਦੀ ਹਨਾ।
ਹਾਂਜੀ,
ਤੇ ਸੱਜਣੋ ਇੱਕ ਮਾਲੀ ਆ ਤੇ ਮੋਹਰਾ ਨਸਲ ਦਾ ਕੱਟਾ ਹੈ। ਠੀਕ ਆ ਜੀ, ਵਾਹ ਜੀ ਵਾਹ, ਬਿਲਕੁਲ ਜੈਡ ਬਲੈਕ, ਚੰਗੇ ਖਾਨਦਾਨੀ ਰਵੇ ਝੋਊ। ਕਿਹੜੇ ਬਈ ਨਸਲ ਦੇ, ਕੀ ਰਿਕਾਰਡ ਇਹਨਾਂ ਦਾ ਮਾਂ ਪਿਓ ਵੱਲੋਂ?
ਇਹ ਸੰਧੂ ਸਾਹਿਬ ਮੋਹਰਾ ਨਸਲ ਦਾ ਹੈ, ਆਪਣੇ ਘਰ ਦਾ ਹੀ ਕੱਟਾ ਹੈ, ਮੈਂ ਦਾ ਪੁੱਤ ਜੋ ਆੜੀ ਧਨਾਲੇ ਵਾਲੀ ਮੈਂ ਆ।
ਮੋਹਰਾ ਨਸਲ ਤੋਂ ਮਾਂ ਪਿਓ ਦਾ। ਠੀਕ ਆ। ਆਹ ਜਿਹੜੀ ਬੈਠੀ ਆ, ਆਹ ਬੈਠੀ ਹਨਾ, ਕੀ ਰਿਕਾਰਡ ਇਹਦਾ ਮੈਂ ਦਾ?
ਆ 15 16, ਇਹ 15 16 ਕਿਲੋ ਦੀ ਮਾਂ ਦੁੱਧ ਦਿੰਦੀ ਆ।
ਤੇ ਪਿਓ ਵੱਲੋਂ ਕਿਹੜੇ ਪੱਖੋਂ?
ਪਿਓ ਨਾਲ ਆਪਾਂ ਟੀਕਾ ਭਰਾਇਆ ਸੀ, ਆਪਾਂ ਨੂੰ ਕੋਈ ਐਵੇਂ ਵਾਅਦਾ ਨਹੀਂ ਆਪਾਂ ਕਹਿ ਸਕਦੇ ਵੀ ਚੰਗਾ ਹੀ ਟੀਕਾ ਭਰਾਇਆ ਸੀ, 1000 ਰੁਪਏ ਡਾਕਟਰ ਨੇ ਲਿਆ ਸੀ।
ਠੀਕ ਹੈ, ਠੀਕ ਆ।
ਹਾਂ
ਜਿਆਦੇ ਮੋਹਰਾ ਮਾਰਾ ਦੇ ਆਉਂਦੇ ਆ ਨਾ, ਜਿਵੇਂ ਸੁਲਤਾਨ ਨਵਾਬ ਕਈ ਆਉਂਦੇ ਨਾ।
ਆ ਮੋਹਰਾ ਦਾ ਦਿਸਣ ਦਿਆ ਤਾਂ ਐਵੇਂ ਜਿਹੜੀ ਗੱਲ ਦਾ। ਹਾਂ,
ਠੀਕ ਆ ਜੀ, ਖੁੱਲ ਗਏ, ਤੋਰਾ ਕਰਾਈਏ ਚੈੱਕ ਨਾ। ਲਓ ਜੀ ਸੱਜ ਹੈਂ ਰੇੜੇ ਦੇ ਵੀ ਤੇ ਮੈਂ ਵੀ ਕ੍ਰਾਸ ਕਰਦਾ।
ਤੇ ਰੇੜੇ ਤੇ ਲੱਗਾ ਜੋ, ਰੇੜੇ ਤੇ ਵੀ, ਰੇੜੇ ਤੇ ਏਡਾ ਜ਼ਿਆਦਾ ਲੱਗਾ ਵੀ ਨਹੀਂ, ਮੈਂ ਨਹੀਂ ਅਜੇ ਮਗਰ ਲੱਗਾ ਜੀ, ਉਮਰ ਨਹੀਂ ਨਾ ਹੈਗੀ ਅਜੇ, ਖੀਰਾ ਹੀ ਅਜੇ ਆ, ਖੀਰਾ ਅਜੇ।
ਮੈਂ ਨਹੀਂ ਕਰਦਾ। ਕਿੰਨਾ ਖੀਰਾ ਅਜੇ? ਵਾਹ ਜੀ ਵਾਹ, ਬਾਕੀ ਜੰਮਿਆ ਪਲਿਆ ਚੰਗਾ ਹਨਾ। ਵਾਹ ਜੀ ਵਾਹ,
ਰੇੜੇ ਤੇ ਏਡਾ ਲੱਗਾ ਸੰਧੂ ਸਾਹਿਬ ਵੀ ਭਾਵੇਂ ਕੱਲੇ ਨੂੰ ਚੋ ਕੇ ਘੱਲ ਦੇਗੇ।
ਵਾਹ ਜੀ ਵਾਹ। ਟੈਸਟੀਕਲ ਵੇਖੋ ਸੱਜਣੋ ਕਿਹੜੇ ਸੋਹਣੇ ਆ, ਬਿਲਕੁਲ ਓਕੇ ਆ ਤੇ ਜੈਡ ਬਲੈਕ। ਲਓ ਜੀ, ਕੱਟਾ ਸੋਹਣਾ ਹੈ।
ਨਹੀਂ ਕੱਟਾ ਤਾਂ ਸਿੰਗ ਸੁੰਗ ਵਿਖਾਓ ਕਿਤੇ
ਸਿੰਗੀ ਬਿਲਕੁਲ ਅਜੇ ਬਣ ਹੀ ਰਹੀ ਹੈ ਨਾ, ਮੂੰਹ ਤੋਂ ਖੀਰਾ।
ਬਾਨੇ
ਲੈ ਜਾਓ ਉਹਨੂੰ ਮੋੜ ਕੇ
ਇਹਨਾਂ ਦੀ ਗੜਾ ਤਾਂ ਨਹੀਂ
ਕਢਾ ਦੋ ਚੱਲ। ਕੱਦ ਵੱਡਾ ਹਨਾ, ਬੰਦ ਹੋ ਲਾਇਓ, ਬੰਦ ਹੋ ਇੱਥੇ ਲਾਇਓ।
ਆ, ਕੱਦ ਵੱਡਾ ਦਾ ਇਹ ਬੜਾ ਪਾਲੀ ਬਣਨ ਵਾਲਾ ਹੈ। ਇਹ ਮਾਂ ਦਾ ਵੀ ਬੜਾ ਕੱਦ ਦੀ ਦਾ।
ਅੱਛਾ ਜੀ, ਮਾਂ ਦਾ ਵੀ ਕੱਦ ਪੱਖੋਂ ਵੱਡਾ ਹਨਾ। ਇੱਥੇ ਬੰਦ ਹੋ, ਇੱਕ ਤਰ੍ਹਾਂ ਤਰੇਕਣਾ ਬੰਨ ਲਓ। ਰੇਟ ਦੀ ਗੱਲ ਕਰੀਏ ਫਿਕਸ ਕਿੰਨੇ ਕੁ ਦਾ ਦੇ ਦਈਏ ਸਹੀ
ਇਹ ਦੇ ਦਾਂਗੇ 60,000 ਦਾ ਅੱਜ ਦੇ ਹਿਸਾਬ ਨਾਲ ਕਰ।
ਅੱਜ ਦੇ ਹਿਸਾਬ ਨਾਲ? ਨਹੀਂ, ਹੋਰ ਮਾਨ ਤਾਨ ਕਰਕੇ ਕਰ ਦਈਏ।
ਹਾਂ, ਕੱਟਾ ਚੰਗਾ ਸੰਧੂ ਸਾਹਿਬ
ਲਓ ਸੱਜਣੋ, ਮਦਰ ਵੀ ਇਹਦੀ ਉੱਠ ਪਈ ਆ, ਵੇਖੋ ਕੱਦ ਕਾਠ ਕਿੱਡਾ ਮੈਂ ਦਾ ਵੱਡਾ ਤੇ ਰਿੰਗੀ ਸਿੰਗੀ ਆ। 16-17 ਕਿਲੋ ਦੁੱਧ ਦੱਸਿਆ ਜੀ, 16 ਕਿਲੋ ਦੁੱਧ ਦੱਸਦੇ ਪਲੱਸ ਜਿਹੜਾ ਪਾਉਂਦੀ ਰਹੀ ਆ।
ਆ ਦੁੱਧ। ਇਹ ਹੁਣ 3 ਮਹੀਨੇ ਦੇ ਗੱਭਣ ਤੇ 12 ਕਿਲੋ ਦੁੱਧ ਅੱਜ ਇਹ ਥੱਲੇ ਹੈਗਾ ਇਹ।
ਹਾਂਜੀ,
3 ਮਹੀਨੇ ਦੇ ਗੱਭਣ 12 ਕਿਲੋ ਦੁੱਧ ਅਜੇ ਇਹਦੀ ਮਾਂ ਥੱਲੇ ਹੈਗਾ ਇਹ।
ਇਹ ਇੰਨੀ ਮਿੱਠੀ, ਇੰਨੇ ਰਿਕਾਰਡ ਵਾਲੀ ਹਨਾ।
ਹਾਂ, ਡਿੰਗ ਕੇ ਮਿਲਦੇ
ਤੇ ਇਹਦਾ ਇਹ ਬੱਚਾ ਹੈ। ਠੀਕ ਹੈ ਜੀ, ਖੀਰਾ ਮੂੰਹ ਤੋਂ।
ਤੇ ਠੰਡਾ ਸੀਲ ਵੀ ਸੰਧੂ ਸਾਹਿਬ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ, ਤੇ ਕਿੰਨੇ ਦਾ ਦੇ ਦਈਏ ਜੀ ਗੱਲ ਕਰੀਏ?
ਹਾਂ ਨਾ ਹੀ 55,000 ਦੇ ਦਾਂਗੇ।
ਹਾਂ ਨਹੀਂ, 55,000 ਦਾ। ਠੀਕ ਹੈ ਜੀ ਸੱਜਣੋ, ਆਪਣੀ ਨਰਖ ਪਰਖ ਕਰਿਓ। ਦੋ ਪਸ਼ੂ ਆ ਨੀਲੀ ਰਾਵੀ ਤੇ ਮੋਹਰਾ ਦੇ ਵਿੱਚ, ਕੁਆਲਿਟੀ ਵਾਲੇ ਨੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।